ਆਫੀਸ਼ੀਅਲ ਰਾਜਵਿੰਦਰ ਰੋਲ ਚੈਨਲ ਲੈ ਕੇ ਹਾਜ਼ਰਾਂ ਇੱਕ ਵਾਰ ਤੋਂ ਫੇਰ ਮੈਂ ਰਾਜਵਿੰਦਰ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੇ ਇਸ ਪ੍ਰੋਗਰਾਮ ਚ ਜਿਸ ਤਰ੍ਹਾਂ ਅਸੀਂ ਇੱਕ ਨਵਾਂ ਰੰਗ ਹਰ ਵਾਰ ਜ਼ਿੰਦਗੀ ਦਾ ਲੈ ਕੇ ਆਉਂਨੇ ਆ ਤੇ ਅੱਜ ਫੇਰ ਕੁਝ ਪੁਰਾਣੇ ਸਮੇਂ ਦੀਆਂ ਗੱਲਾਂ ਕਰਾਂਗੇ ਬਜ਼ੁਰਗਾਂ ਦੇ ਨਾਲ ਗੱਲਾਂ ਕਰਾਂਗੇ ਕਿ ਉਹਨਾਂ ਦਾ ਸਮਾਂ ਜਿਹੜਾ ਉਹ ਕਿਸ ਤਰ੍ਹਾਂ ਦਾ ਸੀ ਜਿਸ ਤਰ੍ਹਾਂ ਤੁਸੀਂ ਬਹੁਤ ਜ਼ਿਆਦਾ ਪਿਆਰ ਹੈ ਜਿਹੜਾ ਉਹ ਦਿੱਤਾ ਇਹਨਾਂ ਸਾਰੀਆਂ ਗੱਲਾਂ ਨੂੰ ਪਸੰਦ ਕਰਦੇ ਨੇ ਸਾਡੇ ਦਰਸ਼ਕ ਸੋ ਨਾਲੋ ਨਾਲਿਕ ਬੇਨਤੀ ਹੈ ਜਿਹੜੀ ਹਰ ਵਾਰ ਦੀ ਤਰ੍ਹਾਂ ਕਰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਸੋ ਆਓ ਫਿਰ ਅੱਜ ਤੁਹਾਨੂੰ ਇੱਕ ਹੋਰ ਜ਼ਿੰਦਗੀ ਦੇ ਤਜਰਬੇ ਉਹਨਾਂ ਦੀ ਹੱਡ ਬੀਤੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਅੱਜ ਅਸੀਂ ਗੱਲ ਕਰ ਰਹੇ ਆ ਐਕਸ ਚੇਅਰਮੈਨ ਬਲਾਕ ਸੰਮਤੀ ਕਨੌਰ ਅਵਤਾਰ ਸਿੰਘ ਉਹਨਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਰਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਤੁਹਾਡੇ ਬਚਪਨ ਬਾਰੇ ਜਾਣਨਾ ਚਾਹਾਂਗੇ ਕਿਥੋਂ ਦਾ ਜਨਮ ਹੈ ਕਦੋਂ ਦਾ ਜਨਮ ਹੈ ਤੇ ਆਪਣਾ ਕਿੰਨੀ ਉਮਰ ਹੋ ਗਈ ਇਸ ਵੇਲੇ ਮੇਰਾ ਪਿੰਡ ਪੰਜੋਖਰਾ ਸਾਹਿਬ ਹੈ ਜੋ ਕਿ ਹਰਿਆਣੇ ਦੇ ਵਿੱਚ ਹੈ ਮਸ਼ਹੂਰ ਪਿੰਡ ਹੈ ਔਰ ਉਸ ਤੋਂ ਬਾਅਦ ਜਿਹੜਾ ਮੇਰਾ ਜਨਮ ਹੈ ਉਹ ਮਖਮੇਲਪੁਰਾ ਪਿੰਡ ਮੇਰੇ ਨਾਨਕੇ ਪਰਿਵਾਰ ਚ ਹੋਇਆ ਹੈ ਔਰ ਮੈਂ ਇੱਕ ਸਾਰ ਟ ਸਿੰਪਲ ਪਰਿਵਾਰ ਚੋਂ țeਲਦਾਰ ਪਰਿਵਾਰ ਚੋਂ ਲੌਂਗ ਕਰਦਾ ਹਾਂ ਔਰ ਜਿਹੜੀ ਸਾਡੀ ਜ਼ਿੰਦਗੀ ਹੈ ਇੱਕ ਸੰਘਰਸ਼ਕ ਜੀਵਨ ਭਰਿਆ ਜੀਵਨ ਰਿਹਾ ਸੰਘਰਸ਼ ਭਰਿਆ ਮੇਰਾ ਜੀਵਨ ਰਿਹਾ ਹਮ ਬਚਪਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਸਕੂਲ ਤੇਜੀ ਚ ਪੜਦਾ ਸੀ ਹਾਂਜੀ 8 ਸਾਲ ਦੀ ਉਮਰ 'ਚ ਉਦੋਂ ਮੇਰੇ ਮਾਤਾ ਜੀ ਦੀ ਸਵਰਗਵਾਸ ਹੋ ਗਏ ਜੀ ਔਰ ਉਸ ਤੋਂ ਬਾਅਦ ਫਿਰ ਮੈਂ ਆਪਣੇ ਨਾਨਕੇ ਪਿੰਡ ਮਖਮੇਲਪੁਰ ਜਾ ਕੇ ਨਨੇੋਲੇ ਆਪਣਾ ਸਕੂਲ 'ਚ ਆਪਣੀ میٹرਕ ਪਾਸ ਕੀਤੀ ਹੈ ਉਸ ਤੋਂ ਬਾਅਦ ਅਸੀਂ ਆਪਣੇ ਕੰਮਕਾਰ ਚ ਫਿਰ ਖੇਤੀਬਾੜੀ ਦੇ ਕੰਮ 'ਚ ਲੱਗ ਗਏ ਹਾਂਜੀ ਔਰ 1972 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ ਹਮ ਸ਼ਾਦੀ ਤੋਂ ਬਾਅਦ ਫਿਰ ਮੈਂ ਆਪਣੇ ਨਾਨਕਾ ਪਰਿਵਾਰ ਚ ਉੱਥੇ ਹੀ ਰਹੇ ਹਾਂ ਉੱਥੇ ਹੀ ਖੇਤੀਬਾੜੀ ਕਰਦੇ ਰਹੇ ਔਰ ਸਨ 74 ਦੇ ਵਿੱਚ ਅਸੀਂ ਇੱਕ ਕਮਬੈਨ ਲਈ ਹਾਂਜੀ ਉਦੋਂ ਕਮਬੈਨ ਉਹ ਅਸੀਂ ਚਲਾਈ 2 ਸਾਲ ਔਰ ਬੜੇ ਬਹੁਤ ਔਖਾ ਸਮਾਂ ਹੁੰਦਾ ਸੀ ਜਦੋਂ ਕੰਬੈਨ ਅਸੀਂ ਲਈਏ ਪੁਰਾਣੀ ਕੰਬੈਨ ਸੀ ਉਦੋਂ ਸਮਾਨ ਨਹੀਂ ਸੀ ਮਿਲਦਾ ਹੁੰਦਾ ਹਾਂਜੀ ਕੰਮ ਬਹੁਤ ਹੁੰਦਾ ਸੀ ਫੇਰ ਅਸੀਂ ਉਹ ਜਿਹੜਾ ਸਮਾਨ ਹੈ ਉਹ ਵੀ ਆਪ ਤਿਆਰ ਕਰਨਾ ਵੈਲਡਿੰਗ ਦਾ ਕੰਮ ਖਰਾਬ ਦਾ ਕੰਮ ਸਾਰੇ ਕਰਕੇ ਹੂੰ ਹੌਲੇ ਹੌਲੇ ਅਸੀਂ ਮਿਹਨਤ ਕਰਕੇ ਮੇਰੇ ਮਾਮਾ ਜੀ ਦੇ 7 ਲੜਕੇ ਆ ਹਾਂਜੀ ਉਹਨਾਂ ਦੇ ਨਾਲ ਅਸੀਂ ਰਲ ਕੇ ਹਿੱਸੇ 'ਚ ਕੰਮ ਕੀਤਾ ਅਸੀਂ ਹੌਲਾ ਹੌਲਾ 7 ਕੰਬੈਨਾ ਬਣਾਈਆਂ ਔਰ ਸਾਡੇ ਕੋਲ ਸਟਾਫ ਬਹੁਤ ਹੁੰਦਾ ਸੀਗਾ ਨੌਕਰਾਂ ਦਾ ਡਰਾਈਵਰਾਂ ਦਾ ਅਸੀਂ 35 ਤਕਰੀਬਨ ਬੰਦੇ ਰੱਖੇ ਆ। ਹੂੰ ਨਾਲ ਦੇ ਨਾਲ ਖੇਤੀ ਦਾ ਕੰਮ ਜੁੰਦੇ ਔਰ ਕੰਬਾਈਨ ਦੇ ਟਾਈਮ ਅਸੀਂ ਕੋਈ ਥਾਂ ਹੀ ਸੀ ਨਹੀਂ ਜੀ। ਵੀ ਜਿੱਥੇ ਨਹੀਂ ਜਾਣਾ। ਜੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਪੰਜਾਬ ਦੇ ਵਿੱਚ ਕਿਤੇ ਵੀ ਮਹੌਂਗਾ ਅੰਬਰਸਰ ਜਿਲੰਦਰ ਲੁਧਿਆਣਾ ਪਟਿਆਲਾ ਹੂੰ ਔਰ ਹਰਿਆਣੇ ਚ ਚਾਹੇ ਜੀਂਦ ਹੋ ਗਿਆ ਕਰਨਾਲ ਇਧਰ ਆਪਣਾ ਕੁਲ ਖੇਤਰ ਹੂੰ यूपी एमपी च यूपी च लखनऊ तक और एमपी च थे पाल बिन्ना बिन्ना ਤੇ ਸਾਰੇ ਮਤਲਬ ਅਸੀਂ ਬਿਹਾਰ ਦੇ ਵਿੱਚ ਬਖਸ਼ਰ ਪਟਨਾ ਸਾਰੇ ਅਸੀਂ ਬਹੁਤ ਮਿਹਨਤ ਕਰਕੇ ਉਦੋਂ ਸੀਗਾ ਕਿ ਜਿਹੜਾ ਸੀਜ਼ਨ ਜੀਰੀ ਔਰ ਕਣਕ ਦਾ ਹੁੰਦਾ ਲੰਬਾ ਹੁੰਦਾ ਸੀਗਾ ਹਾਂਜੀ ਕੰਬੈਨਾ ਘੱਟ ਹੁੰਦੀਆਂ ਸੀਗਾ ਅੱਗੇ ਪਿੱਛੇ ਫਸਲਾਂ ਹੁੰਦੀਆਂ ਸੀਗੀਆਂ ਹੁਣ ਤਾਂ ਇਹ ਜਿਹੜਾ ਸੀਜ਼ਨ ਹੈ ਕੰਬੈਨਾ ਦਾ ਇਕੱਠਾ ਹੋਇਆ ਹਾਂ ਜਦੋਂ ਫਿਰ ਕੰਬਾਈਨਾ ਬਹੁਤ ਹੋ ਗਈਆਂ ਅਸੀਂ ਇਹ ਕੰਮ ਛੱਡ ਪਏ ਸੀਗਾ ਮੈਂ ਉਹੀ ਗੱਲ ਕਰਨੇ ਚਾਹਦੀ ਸੀ 1974 ਦੀ ਗੱਲ ਕਰੀ ਤੁਸੀਂ ਉਦੋਂ ਕੰਬਾਈਨਾ ਜਿਹੜੀਆਂ ਉਹ ਕਿੰਨੀਆਂ ਸੀ ਤੇ ਉਹਨਾਂ ਦਾ ਰੇਟ ਹੈ ਜਿਹੜਾ ਉਹ ਵੀ ਬਹੁਤ ਘੱਟ ਹੋਣਾ ਪਰ ਉਸ ਸਮੇਂ ਦੇ ਹਿਸਾਬ ਨਾਲ ਸ਼ਾਇਦ ਜ਼ਿਆਦਾ ਹੁਣ ਉਹ ਕਿੰਨਾ ਕੁ ਸੀ ਜਦੋਂ ਅਸੀਂ ਕੰਬਾਈਨਾ ਦਾ ਸੰਚੂਤ ਅੱਤ ਵਿੱਚ ਕੰਮ ਸ਼ੁਰੂ ਕੀਤਾ ਹਾਂਜੀ ਉਸ ਟਾਈਮ ਆਪਣੇ ਸਿਰਫ ਦੋ ਕੰਬਾਈਨਾ ਮਹਾਰਾਜਾ ਕਰਮ ਚ ਹੁੰਦੀਆਂ ਸੀ ਪਟਿਆਲੇ ਤੇ ਇੱਕ ਕੰਬਾਈਨ ਇਹ ਪਾਈ ਕੇ ਹੁੰਦੇ ਸੀਗੇ ਉਹ ਰੇ ਸਰੈ ਬੰਜਾਰੇ अच्छा, उन, जी। सी, सी जी। जी अच्छा जी ਉਹਨਾਂ ਕੋਲ ਹੁੰਦੀ ਸੀ ਫਾਰਮ ਸੀ ਉਹਨਾਂ ਦਾ ਉੱਥੋਂ ਹੀ ਪ੍ਰਾਣੀ ਅਸੀਂ ਖਰੀਦੀ ਸੀ ਹਾਂਜੀ ਤੇ ਮੇਰੇ ਨਾਨਾ ਜੀ ਜਿਹੜੇ ਸੀ ਉਹ ਤਾਂ ਛੋਟੀ ਉਮਰ ਚ ਪਹਿਲਾਂ ਹੀ ਗੁজার ਗਏ ਸੀਗੇ ਅੱਛਾ ਜੀ ਨਾਨੀ ਜੀ ਮੇਰੇ ਪੰਜਾਬ ਕੋਲ ਸੀ ਬੜੇ ਸਖਤ ਹੁੰਦੇ ਸੀਗੇ ਹਮ ਔਰ ਉਹਨਾਂ ਦੀ ਸਿੱਖਿਆ ਨੇ ਧੰਨਵਾਦ ਅਜੇ ਤੱਕ ਜੋ ਉਹਨਾਂ ਤੋਂ ਸਿੱਖਿਆ ਅਸੀਂ ਜੋ ਉਹਨਾਂ ਨੇ ਸਾਨੂੰ ਹਮ ਸਿੱਖਿਆ ਦਿੱਤੀ ਉਹਦੇ ਮਤਲਬ ਚੱਲ ਕੇ ਅਸੀਂ ਜ਼ਿੰਦਗੀ 'ਚ ਬਹੁਤ ਕੁਝ ਦੇਖਿਆ ਹਾਂ। ਹਾਂਜੀ ਸਖਤ ਸਹਾਜ ਜਿਵੇਂ ਤੁਸੀਂ ਕਹਿ ਰਹੇ ਹੋ ਤਾਂ ਉਹ ਉਹਦਾ ਉਹ ਤਾਂ ਕੀ ਭਾਵ ਹੈ ਵੀ ਕੀ ਕਿਸ ਤਰ੍ਹਾਂ ਸਖਤ ਸੀਗੇ। ਉਹਦਾ ਭਾਵ ਹੈ ਵੀ ਇੱਕ ਤਾਂ ਉਹਨਾਂ ਨੇ ਕਦੇ ਵੀ ਕਿਤੇ ਗਲਤ ਬੰਦੇ ਕੋਲ ਬੈਠਣਾ, ਬੱਚਿਆਂ ਕੋਲ ਖੜਨਾ ਆਪਣੇ ਘਰ ਅਸੀਂ 5-6 ਭਰਾ ਭੈਣ ਹੁੰਦੇ ਸੀਗੇ। ਹਾਂਜੀ ਵੀ ਆਪ ਆਪਣੇ ਘਰ ਖੇਲੋ। ਤਾਂ ਖੁੱਲੇ ਹੁੰਦੇ ਸੀਗੇ। ਹੂੰ। ਪੜੋ ਸਕੂਲ ਜਾਓ ਆਪਣਾ ਕੰਮ ਕਰੋ। ਮਤਲਬ ਉਹਦੀ ਸਿੱਖਿਆ ਸੀ ਵੀ ਗਲਤ ਰਸਤੇ ਨਹੀਂ ਜਾਣਾ। ਠੀਕ ਹੈ ਜੀ ਤੇ ਕਿੱਡਾ ਵੱਡਾ ਪਰਿਵਾਰ ਸੀ ਤੁਸੀਂ ਕਿੰਨੇ ਭੈਣ ਭਰਾ ਹੋ ਪਹਿਲਾਂ ਤਾਂ ਮੇਰੇ ਮਾਮਾ ਜੀ ਸੀਗੇ ਤੋਂ ਉਹਨਾਂ ਦੀ ਭੈਣਾ ਸੀ ਮਾਸੀ ਜੀ ਤੇ ਮੇਰੇ ਮਾਤਾ ਜੀ ਮਾਤਾ ਜੀ ਦੀ ਧੇਤੋਂ ਵੀ ਸੀ ਹਾਂਜੀ ਮਾਸੀ ਜੀ ਮੇਰੇ ਸੌਂਟੇ ਪਿੰਡ ਵਿਆਏ ਸੀਗੇ ਹੂੰ ਮੈਂ ਇਕੱਲਾ ਭਰਾ ਸੀ ਉਹਦੇ ਕੋਲ ਦੋ ਲੜਕੀਆਂ ਤੇ ਚਾਰ ਲੜਕੇ ਸੀਗੇ ਹੂੰ ਤੇ ਮਾਮਾ ਜੀ ਉਹਨਾਂ ਦੀ ਜੀ ਮਾਮਾ ਜੀ ਕੋਲ ਸੱਤ ਲੜਕੇ ਤੇ ਦੋ ਲੜਕੀਆਂ ਸੀਗੀਆਂ ਸੁੱਖ ਨਾਲ ਭਰਿਆ ਪੂਰਾ ਪਰਿਵਾਰ ਸੀ ਤੇ ਉਸ ਵੇਲੇ ਲੋੜ ਵੀ ਸੀ ਕਿਉਂਕਿ ਖੇਤੀ ਦਾ ਕੰਮ ਹੋਣਾ ਹੱਥ ਹੀ ਕੰਮ ਕਰਨਾ ਸਾਰਾ ਉਸ ਟਾਈਮ ਗੱਲ ਇਹ ਸੀ ਕਿ ਮਾਮਾ ਜੀ ਇਕੱਲਾ ਹੋਣ ਕਰਕੇ ਹਮ ਸਾਡੀ ਜਿਹੜੀ ਨਾਨੀ ਸੀ ਸੀਗੀ ਮਾਮੀ ਜੀ ਮੇਰੇ ਬਹੁਤ ਸਾਥ ਸੁਭਾਅ ਦੇ ਸੀਗੇ ਹਾਂਜੀ ਤਾਂ ਉਹਨਾਂ ਨੂੰ ਲੋੜ ਸੀ ਪਰਿਵਾਰ ਦੀ ਦੂਜੇ ਪਿੰਡ ਵਾਲੇ ਨਾਨਾ ਜੀ ਨਾ ਹੋਣ ਕਰਕੇ ਨਾਨੀ ਨੂੰ ਤੰਗ ਵੀ ਕਰਦੇ ਹੁੰਦੇ ਸੀਗੇ ਇਸ ਕਰਕੇ ਉਹਨਾਂ ਨੂੰ ਸੀਗਾ ਵੀ ਬੱਚੇ ਮੇਰਾ ਪਰਿਵਾਰ ਵੱਡਾ ਹੋਵੇ ਔਰ ਉਸ ਟਾਈਮ ਤਕਰੀਬਨ ਸਭ ਜਿੰਨੇ ਸਾਡੇ ਰਿਸ਼ਤੇਦਾਰ ਹੈ ਉਹਨਾਂ ਕੋਲ ਵੀ ਬੱਚੇ ਇਸੇ ਤਰ੍ਹਾਂ ਹੀ ਆ ਕਿਉਂਕਿ ਹਾਂਜੀ ਉਸ ਵੇਲੇ ਜਿਹੜੇ ਅਸੀਂ ਦੇਖਿਆ ਪਹਿਲੇ ਪਰਿਵਾਰ ਭੈਣ ਭਰਾ ਜ਼ਿਆਦਾ ਹੁੰਦੇ ਸੀ ਅੱਜ ਦੇ ਅੱਜ ਤਾਂ ਬਹੁਤ ਘੱਟ ਰਹਿ ਗਏ ਇੱਕ ਦੋ ਬੱਚਾ ਹੀ ਹੈ ਜਿਹੜਾ ਪਰਿਵਾਰਾਂ ਚ ਹੁੰਦੇ ਨੇ ਤੇ ਦੂਜੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਤੁਸੀਂ ਆਪਣੇ ਮਾਮੀ ਜੀ ਦੀ ਗੱਲ ਦੱਸੀ ਕਿਉਂਕਿ ਇੰਨਾ ਵੱਡਾ ਪਰਿਵਾਰ ਹੈ ਜਿਹੜਾ ਉਹਨੂੰ ਪਾਲਣਾ ਤੇ ਇਦਾਂ ਉਹਨਾਂ ਦਾ ਸ਼ਾਂਤ ਸਵਾਦੇ ਕੀ ਨਾਮ ਸੀ ਉਹਨਾਂ ਦਾ ਮੇਹਦਾਰ ਮੀਰ ਕੋਲ ਨਾਮ ਸੀ ਹਾਂਜੀ ਔਰ ਮਾਮਾ ਜੀ ਦਾ ਹਰਚੰਦ ਸਿੰਘ ਸੀਗਾ ਠੀਕ ਹੈ ਜੀ ਤੇ ਉਹ ਵੀ ਦੋਨੇ ਖੇਤੀਬਾੜੀ ਮਿਹਨਤਕਸ਼ ਬੰਦੇ ਸੀਗੇ ਹੂੰ ਔਰ ਮੈਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਮੇਰੇ ਮਾਪਿਓ ਚਾਹੇ ਮੇਰਾ ਪਿਓ ਸੀਗਾ ਪਰ ਉਹ ਪਿੰਡ ਰਹਿੰਦਾ ਸੀ ਆਪਣੇ ਫਲੋਖੜਾ ਸਾਹਿਬ ਤਾਂ ਮੈਂ ਮਾਮੀ ਮਾਮਾ ਜੀ ਕੋਲ ਰਹਾ ਹਾਂ ਹਾਂਜੀ ਉਹਨਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕੀ ਵੀ ਮੇਰੀ ਮਾਂ ਦਾ ਭੈ ਜਾਂ ਨਹੀਂ ਮੇਰੀ ਮੰਮੀ ਜੀ ਨੇ ਮਤ ਪਾਲਿਆ ਬਿਲਕੁਲ ਤੇ ਇੰਨਾ ਵੱਡਾ ਪਰਿਵਾਰ ਜਿੱਦਾਂ ਉਹਨੂੰ ਸੰਭਾਲਣਾ ਉਹਨਾਂ ਦਾ ਖਾਣਾ ਖਾਣ ਪੀਣ ਲਈ ਬਣਾਉਣਾ ਸਾਰਾ ਕੁਝ ਉਹ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਸੀ ਹਾਂ ਉਹਨਾਂ ਦੀ ਸੀ ਹਾਂ ਫਿਰ ਕਿਸ ਤਰ੍ਹਾਂ ਉਹ ਹੈਂਡਲ ਕਰਦੇ ਸੀ ਇੰਨਾ ਸਾਰਾ ਕੁਝ ਹੈਂਡਲ ਕੀ ਉਦੋਂ ਇਹ ਸੀਗਾ ਵੀ ਅਸੀਂ ਰਲ ਮਿਲ ਕੇ ਸਾਰੇ ਕੰਮ ਕਰਦੇ ਸੀ ਦੋ ਭੈਣ ਇੱਕ ਭੈਣ ਵੱਡੀ ਸੀਗੀ ਜਿਹੜੀ ਵੱਡੀ ਭੈਣ ਸੀਗੀ ਸੁਸ਼ਮੇਰ ਕਰੋ ਸਭ ਤੋਂ ਵੱਡੀ ਸੀਗੀ ਹਾਂਜੀ ਤਾਂ ਉਹ ਮੰਮੀ ਜੀ ਨਾਲ ਹੱਥ ਮਟਾਉਂਦੇ ਹੁੰਦੇ ਸੀ ਤੇ ਮਾਮਾ ਜੀ ਨਾਲ ਅਸੀਂ ਸਾਰੇ ਛੋਟੇ ਵੱਡੇ ਫਿਰ ਰਲ ਮਿਲ ਕੇ ਉਦੋਂ ਨੌਕਰ ਵੀ ਹੁੰਦੇ ਸੀਗੇ ਹੂੰ ਜਿਹੜਾ ਕੰਮ ਦਾ ਸਵਾਲ ਸੀਗਾ ਉਹ ਤਾਂ ਰਲ ਮਿਲ ਕੇ ਬੰਦਿਆਂ ਦੇ ਖਾਣਾ ਬਣਾਉਣਾ ਕੀ ਕਰਨਾ ਉਦੋਂ ਸਾਡੀ ਭੈਣ ਸੀਗੀ ਵੱਡੀ ਤੇ ਮੰਮੀ ਜੀ ਉਹ ਬਣਾਉਂਦੇ ਸੀਗੇ ਫਿਰ ਉਸ ਟਾਈਮ ਮੇਰੇ ਮੇਰਾ ਵੀ ਵਿਆਹ ਹੋ ਗਿਆ ਸੀਗਾ ਸਾਡੇ ਵੱਡਾ ਭਰਾ ਜਰਨੈਲ ਸਿੰਘ ਸੀ ਹੂੰ ਉਹਦੇ ਘਰ ਵਾਲੀ ਆ ਗਈ ਬਿਕਰੂਪ ਸਿੰਘ ਉਹਦੇ ਘਰ ਵਾਲਾ ਜੀ ਤਿੰਨ ਜਣੀਆਂ ਆਏ ਹੋਗੀਆਂ ਹੂੰ ਤੇ ਪੰਜ ਜਣੇ ਹੋ ਗਏ ਉਸ ਟਾਈਮ ਫੇ ਸਾਡੇ ਕੋਲ ਨੌਕਰ ਖੇਤੀਬਾੜੀ ਵਾਲੇ ਵੀ ਬੰਦੇ ਹੁੰਦੇ ਸੀਗੇ ਹਾਂ ਤੇ ਬਾਹਰ ਕੰਬੈਨਾਂ ਵਾਲੇ ਵੀ ਹੂੰ ਤੇ ਬੜਾ ਵਧੀਆ ਤਰੀਕੇ ਨਾਲ ਸਭ ਤੋਂ ਵੱਡੀ ਗੱਲ ਇਹ ਸੀ ਉਸ ਪਰਿਵਾਰ ਚ ਉੱਥੇ ਸਾਡੇ ਕੋਲ ਹਾਂਜੀ ਕਿ ਨੇੜੇ ਤੇੜੇ ਕੋਈ ਆਂਦਾ ਜਾਂਦਾ ਕਿਸੇ ਨੇ ਰਾਤ ਕੱਟਣੀ ਖਾਣਾ ਖਾਣਾ ਕਿਤੇ ਵੀ ਕੋਈ ਪੁੱਛਦਾ ਸੀ ਜੇ ਅਸੀਂ ਖਾਣਾ ਖਾਣਾ ਹੈ ਹੂੰ ਤਾਂ ਹਰਿ ਕਹੀ ਕਹਿੰਦਾ ਸੀ ਵੀ ਹਰਚੰਦ ਸਿੰਘ ਦੇ ਘਰ ਚਲੇ ਜਾਓ ਅੱਛਾ ਜੀ ਵੀ ਉੱਥੇ ਮਿਲੇਗੀ ਹੂੰ ਕਿਸੇ ਨੇ ਰਾਤ ਰਹਿਣਾ ਉਹ ਵੀ ਅਗਲਾ ਗਵਾਂਢ ਚ ਹੀ ਕਹਿੰਦੇ ਸੀਗੇ ਹੂੰ ਔਰ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ ਜਿਵੇਂ ਕਿਸੇ ਦਾ ਟਰੈਕਟਰ ਗੱਡੀ ਆ ਕੋਈ ਗੱਡੀ ਖੜ ਗਈ ਹਾਂਜੀ ਤਾਂ ਜਾਓ ਮੇਰੇ ਕੋਲ ਪਹੁੰਚ ਜਾਓ ਨਾ ਤਾਂ ਤੇ ਟਰੈਕਟਰ ਲੈ ਕੇ ਆਓ ਹੂੰ ਬਿਲਕੁਲ ਜੀ ਹਾਂਜੀ ਤੇ ਉਹਨਾਂ ਦਾ ਜਿਹੜਾ ਨਾਮ ਹੈ ਕਾਫੀ ਜਦਾਂ ਅਸੀਂ ਸੁਣਿਆ ਵੀ ਹੈ ਪੋਲਿਟਿਕਸ 'ਚ ਵੀ ਬਹੁਤ ਜ਼ਿਆਦਾ ਉਹ ਪਰਿਵਾਰ ਰਿਹਾ ਹੈ ਤੇ ਖੈਰ ਅਸੀਂ ਗੱਲ ਕਰ ਰਹੇ ਹਾਂ ਵੀ ਪਰਿਵਾਰਕ ਮਸਲੇ ਤੇ ਵੀ ਫਿਰ ਜਿਹੜੀ ਜਿਸ ਤਰ੍ਹਾਂ ਤੁਸੀਂ ਦੱਸਿਆ ਤੁਹਾਡੇ ਮਾਮੀ ਜੀ ਆ ਉਹਨਾਂ ਨੂੰ ਤਾਂ ਫਿਰ ਬਹੁਤ ਜ਼ਿਆਦਾ ਜਿਹੜੀ ਖੇਚਲ ਹੋਣੀ ਹੈ ਉਹਨਾਂ ਦਾ ਦਿਨ ਕਦੋਂ ਚੜਦਾ ਤੇ ਕਦੋਂ ਛਿਪਦਾ ਹੁਣਾ ਦੇਖੋ ਜਿਹੜਾ ਉਹਨਾਂ ਦਾ ਕੰਮ ਦਾ ਟਾਈਮ ਸੀ ਜ਼ਿੰਮੇਵਾਰੀ ਦਾ ਸਵੇਰੇ ਡੰਗਰ ਵਿੱਚ ਜਦਾ ਦੁੱਧ ਦਾ ਵੀ ਕਰਨਾ ਵੀ ਕਰਨਾ ਸਵੇਰੇ ਤਕਰੀਬਨ 5:00 ਵਜੇ ਉੱਠਦੇ ਸੀ ਕਹਿੰਦੇ ਸਾਰੇ ਵੀ ਨਹੀਂ ਉੱਠਦੇ ਸੀ ਅੱਛਾ ਜੀ ਸਾਰਾ ਪਰਿਵਾਰ ਥੋੜਾ ਉੱਠਦਾ ਲੇਟ ਸੀਗਾ ਹਮ ਪਰ ਉਸ ਤੋਂ ਬਾਅਦ ਸ਼ਾਮ ਤੱਕ ਜਿਹੜਾ ਕੰਮ ਚੱਲਦਾ ਸੀ ਚਾਹੇ ਰਾਤ ਨੂੰ 12:00 ਵਜੇ ਜਾਂ 1:00 ਵਜੇ 11:00 ਵਜੇ ਹਮ ਮਤਲਬ ਉਹਦੋਂ ਰੋਟੀ ਅਸੀਂ ਉਦੋਂ ਖਾਂਦਾ ਸੀ ਸਾਰਾ ਪਰਿਵਾਰ ਜੇ ਕੋਈ ਬੰਦਾ ਇੱਕ ਵੀ ਬਾਹਰ ਗਿਆ ਹੋਇਆ ਜਦ ਤੱਕ ਉਹ ਆਂਦਾ ਹਮ ਸਾਰਿਆਂ ਨੇ ਇਕੱਠਿਆਂ ਨੇ ਇਕੱਠੇ ਬਹਿ ਕੇ ਰੋਟੀ ਖਾਣੀ ਹੁੰਦੀ ਚਾਹੇ ਭਾਵੇਂ ਕਿੰਨਾ ਮਰਜ਼ੀ ਲੇਟ ਹੋ ਕਿੰਨਾ ਮਰਜ਼ੀ ਚਾਹੇ 1:00 ਵਜੇ अच्छा जी हां जी सो ये भी बहुत बड़ी गल है भी सारे परिवार ने इकट्ठे हो के रोटी खानी अच्छा सब तो बड़ी गल है एक सखाया ਸੀਗਾ ਸੰਨ ਉਹਨਾਂ ਨੇ ਵੀ ਸਾਰਾ ਪਰਿਵਾਰ ਸ਼ਾਮ ਨੂੰ ਜਦੋਂ ਕੰਮ ਨਵੇੜ ਕੇ ਨਾਤੋ ਗਾ ਰੋਟੀ ਖਾਂਦੇ ਹੁੰਦੇ ਸੀ ਹੂੰ ਕਿਉਂਕਿ ਕੰਮ ਹੈ ਜਿਹੜਾ ਤੁਸੀਂ ਦੱਸਿਆ ਵੀ ਖਰਾਦ ਵਾਲਾ ਕੰਮ ਉਹ ਵੀ ਸਾਰਾ ਆਪ ਕਰਨਾ ਤੇ ਸਪੇਅਰ ਪਾਰਟਸ ਹੈ ਜਿਹੜੇ ਹੋ ਨਹੀਂ ਸੀ ਮਿਲਦੇ ਹੁੰਦੇ ਉਹ ਨਹੀਂ ਜੇ ਕੋਈ ਮਿਲਦਾ ਸੀਗਾ ਲੁਧਿਆਣੇ ਜਿਵੇਂ ਬੈਲਟਾ ਕੋਈ ਜਾਂ ਕੋਈ ਬੈਰਿੰਗ ਉਹ ਲੁਧਿਆਣੇ ਲਿਆਣੇ ਪੈਂਦੇ ਸੀਗੇ ਹੋਰ ਜਿਹੜਾ ਸਮਾਨ ਛੋਟਾ ਮੋਟਾ ਹੁੰਦਾ ਸੀਗਾ ਉਹ ਰਿਪੇਅਰ ਕਰਕੇ ਖਰਾਤ ਤੋਂ ਜਾਂ ਆਪ ਵੈਲਡਿੰਗ ਕਰਕੇ ਉਹ ਪਣਾਉਂਦਾ ਸੀਗਾ ਹਮ ਇਸ ਕਰਕੇ ਮਿਹਨਤ ਬਹੁਤ ਕਰਨੀ ਪੈਂਦੀ ਸੀ ਬਿਲਕੁਲ ਜੀ ਤੇ ਉਸ ਵੇਲੇ ਜਿਹੜਾ ਕੀ ਰੇਟ ਕਟਾਈਆਂ ਦੇ ਸੀ ਤੇ ਕੀ ਕੰਬਾਈਨਾ ਦੇ ਸੀ ਦੇਖੋ ਜਿਹੜੇ ਤਾਂ ਰੇਟ ਦੀ ਗੱਲ ਹੈ ਉਸ ਟਾਈਮ ਰੇਟ ਇੰਨੇ ਸਸਤੇ ਸੀ ਮੈਰੀ ਦਿਨ ਦੀ ਵਿੱਚ ਮੈਨੂੰ ਇਹ ਪਤਾ ਵੀ ਜਦੋਂ ਅਸੀਂ ਟਰੈਕਟਰ ਚਲਾਉਂਦੇ ਹੁੰਦੇ ਸੀਗੇ ਖੇਤੀ ਦੇ ਤੋਂ ਵਾਸਤੇ ਕਰਦੇ ਸੀਗੇ ਹਾਂਜੀ ਇਹ ਆ ਕੰਬੈਨ ਵਾਸਤੇ ਤੇਲ ਲੈ ਕੇ ਹੁੰਦੇ ਦੇ ਹਾਂਜੀ ਤਾਂ ਉਦੋਂ 90 ਰੁਪਏ ਦਾ 200 ਲੀਟਰ ਦਾ ਡੀਜ਼ਲ ਦਾ ਡਰਮ ਮੇ ਚੰਦਾ ਸੀਗਾ ਅੱਛਾ ਜੀ ਔਰ ਤਕਰੀਬਨ 20 20 ਰੁਪਏ 15 20 ਰੁਪਏ ਮੋਬਾਈਲ ਦਾ ਲੀਟਰ ਜਿਹੜਾ ਅੱਜ 300 350 ਦੇ ਕਰੀਬ ਹੈ ਹਾਂਜੀ ਉਹ ਹੁੰਦਾ ਸੀਗਾ ਬਿਲਕੁਲ ਇਸੇ ਤਰ੍ਹਾਂ ਜਿਹੜੀ ਕਟਾਈ ਸੀ ਉਹਦੋਂ ਸਸਤੀ ਸੀਗੀ ਪਰ ਅੱਜ ਦੇ ਰੇਟ ਨਾਲ ਦੇ ਦੇਖੇ ਫਿਰ ਬਹੁਤ ਵਧੀਆ ਰੇਟ ਸੀਗਾ ਉਹਨਾਂ ਕੰਬੈਨ ਦਾ ਅਸੀਂ ਹੁਣ ਵੀ ਕੰਬੈਨ ਤੋਂ ਕਟਾਉਨੇ ਆ ਹਾਂਜੀ ਹੁਣ 1500 ਰੁਪਏ ਤਕਰੀਬਨ 4 ਵਿੱਗੇ ਦੇ ਔਰ 2000 ਰੁਪਏ ਤਕਰੀਬਨ 5 ਪੌਣੇ 5 ਵਿੱਗੇ ਦਾ ਜਿਹੜਾ ਆਕੜਾ ਮ ਹੁੰਦਾ ਉਹਦੇ ਦੰਨੇ ਆ ਹੂੰ ਉਸ ਹਿਸਾਬ ਨਾਲ ਉਹ ਤੋਂ ਰੇਟ ਵਧੀਆ ਸੀਗੀ ਜੀ ਤੇ ਇਹ ਵੀ ਸੁਣਨਾ ਚ ਆਇਆ ਵੀ ਅੱਜ ਕੱਲ ਕਹਿੰਦੇ ਜਦੋਂ ਕੋਈ ਚੀਜ਼ ਆਮ ਹੋ ਜਾਂਦੀ ਹੈ ਤਾਂ ਕੋਈ ਚੀਜ਼ ਐ ਆਮ ਹੋ ਜਾਂਦੀ ਆ ਉਹਦੀ ਕਦਰ ਘਟ ਜਾਂਦੀ ਐ ਉਦੋਂ ਫਿਰ ਜਿਹੜੀ ਮਸ਼ੀਨਾਂ ਦੀ ਕਦਰ ਕਿੰਨੀ ਸੀ ਸਾਡੇ ਵਾਲੇ ਟਾਈਮ 'ਚ ਮਸ਼ੀਨਾਂ ਦੀ ਇੰਨੀ ਕਦਰ ਹੁੰਦੀ ਸੀਗੀ ਕਿ ਕਿਸੇ ਕਿਸੇ ਕੋਲ ਮਸ਼ੀਨਾਂ ਹੁੰਦੀਆਂ ਨਹੀਂ ਸੀ ਜਾਂ ਕਟਾਈ ਕਰਨ ਵਾਸਤੇ ਸਾਡੇ ਕੋਲ ਪਹਿਲਾਂ ਹੀ 3-3 4-4 ਮਹੀਨੇ ਪਹਿਲਾਂ ਐਡਵਾਂਸ ਬੁਕਿੰਗ ਹੋ ਜਾਂਦੀ ਸੀ ਤੇ ਕੋਈ ਇੰਨੀ ਦਿੱਕਤ ਨਹੀਂ ਸੀ ਆਉਂਦੀ ਸਮਾਂ ਲੋਕ ਪੈਸੇ ਵੀ ਕਈ ਵਾਰੀ ਚਮਾ ਕਰਾਉਂਦੇ ਸੀ ਹੁਣ ਦਾ ਟਾਈਮ ਤਾਂ ਇਹ ਐ ਵੀ ਕਈ ਵਾਰ ਬੰਦੇ ਬਹੁਤੇ ਤੋ ਦੋ ਮਹੀਨੇ ਪੈਸੇ ਬਾਅਦ ਹੀ ਦਿੰਦੇ ਆ ਜੀ ਸਾਡੇ ਟਾਈਮ ਤੋਂ ਅਡਵਾਂਸ ਵੀ ਪੈਸੇ ਦੇ ਕੇ ਜਾਂਦੇ ਸੀ ਲੋਕੂਏ ਕਿ ਸਾਡੀ ਮਾਰੀ ਨਾ ਰਹਿ ਜਾਈ ਹੂੰ ਤੇ ਰਹਿਣ ਸਹਣ ਦਾ ਪ੍ਰਬੰਧ ਵੀ ਕਰਦੇ ਸੀ ਜਦੋਂ ਦੂਰ ਦਰਾਡੇ ਜਾਣਾ ਜਿੱਥੇ ਕਿਤੇ ਹਾਂ ਇਸ ਤਰ੍ਹਾਂ ਹੈ ਵੀ ਜੇ ਤਾਂ ਆਪਾਂ ਲੋਕਲ ਕਟਾਈ ਕਰਦੇ ਉੱਥੇ ਤਾਂ ਕੋਈ ਦਿੱਕਤ ਹੁੰਦੀ ਨਹੀਂ ਸੀਗੀ ਜਦੋਂ ਬਾਹਰ ਜਾਣਾ ਵੀ ਐਮਪੀ ਚ ਗਏ ਰਹਿੰਦੇ ਸੀਗੇ ਜਿਵੇਂ ਜੀਰੀ ਕੱਟ ਕੇ ਕਣਕ ਤੋਂ ਟਾਈਮ 6-7 ਮਹੀਨੇ ਦੀ ਕਿਤਨੀ ਲੰਗਰੀ ਸਾਡੇ ਕੋਲ ਹੁੰਦਾ ਦਾ ਆਪਣੇ 30-35 ਬੰਦੇ ਹੁੰਦੇ ਤੇ ਉੱਥੇ ਬਣਾਣੀ ਖਾਣੀ ਤੇ ਰਿਪੇਅਰ ਕਰਕੇ ਫਿਰ ਪਿੰਡ ਨੂੰ ਆ ਜਾਂਦੇ ਤੇ ਜਦੋਂ ਸੀਜ਼ਨ ਚੱਲਣਾ ਜਾ ਕੇ ਫਿਰ ਆਪਣਾ ਉੱਥੇ ਮਤਲਬ ਜਿਹੜੇ 10-20 ਦਿਨ ਮਹੀਨਾ ਰਿਪੇਅਰ ਕਰਨੀ ਉੱਥੇ ਲਾਂਦੇ ਤੇ ਬਾਕੀ ਬਾਜ ਚਾ ਕੇ ਫਿਰ ਬਾਜ ਚਲੇ ਜਾਂਦੇ ਸੀਗੇ ਦੂਆ ਸੀਜ਼ਨ ਲਾ ਕੇ ਫਿਰ ਕਣਕਾਂ ਚ ਫਿਰ ਅਸੀਂ ਆ ਜਾਂਦੇ ਤੇ ਨਾਮ ਕੰਨਾਂ ਲੈ ਕੇ ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਤੁਸੀਂ ਇੱਕ ਕੰਬਾਈਨ ਬਣਾਈ ਫਿਰ ਉਸ ਤੋਂ ਬਾਅਦ ਹੌਲੀ-ਹੌਲੀ ਫਿਰ ਤੁਸੀਂ ਦੱਸਦੇ ਹੋ ਜਿਵੇਂ ਸੱਤ ਬਣ ਗਈਆਂ ਫਿਰ ਕੋਈ ਆਪਣੇ ਸਾਰੀ ਕੰਬਾਈਨ ਹੈ ਜਿਹੜੀ ਇੱਥੋਂ ਮਿਲ ਜਾਂਦੀ ਸੀ ਇੰਡੀਆ ਤੋਂ ਹੀ ਹਾਂ ਉਦੋਂ ਐ ਸ਼ਿਗਾਜੀ ਜਿਹੜੇ ਤਾਂ ਕੋਸ ਮਸ਼ੀਨਾ ਹੋਰ ਬਾਹਰ ਜਿੱਦ ਮੈਂ ਐਗਰੋ ਇੰਡਸਟਰੀ ਐਂਡ ਐਗਰੋ ਵਾਲੇ ਹੁੰਦੇ ਸੀਗੇ ਧਿਆਣਾ ਐਗਰੋ ਵਾਲੇ ਉਹਨਾਂ ਕੋਲ ਮਸ਼ੀਨਾ ਹੁੰਦੀਆਂ ਸੀਗੀਆਂ ਅੱਛਾ ਜੀ ਉਹ ਫਿਰ ਸੇਲ ਕਰਨ ਲੱਗੇ ਸੀ ਉਹਨਾਂ ਤੋਂ ਵਿਕਣ ਲੱਗੇ ਫਿਰ ਉਸ ਤੋਂ ਬਾਅਦ ਕਦੋਂ ਕੰਮ ਛੱਡਤਾ ਤੁਸੀਂ ਉਹ ਮੈਂ ਤਾਂ ਅਸੀਂ ਕੰਮ ਉਹ ਜਿਹੜਾ ਛੱਡਿਆ ਫਿਰ ਉਦੋਂ ਕੰਬਾਈਨਾਂ ਬਹੁਤ ਹੋ ਗਈਆਂ 86 87 ਦੇ ਵਿੱਚ ਅੱਛਾ ਜੀ ਕੰਮ ਘਟਦੇ ਸੀਗੇ ਉਦੋਂ ਫਿਰ ਬੱਚੇ ਹੋ ਗਏ ਹੂੰ ਫੱਟਿਆਂ ਪੜਾਉਣ ਦਾ ਹੋ ਗਿਆ ਵੀ ਬੱਚੇ ਵੀ ਪੜਾਉਣੀਆਂ। ਹਾਂਜੀ। ਵੀ ਪੁਣੇ ਘਰ ਰਹੇਗੇ ਕਿਸੇ ਤਰ੍ਹਾਂ ਆਪਣਾ ਕੰਮ ਕਰੀਏ। ਜੀ। ਫੇਰ ਮੈਂ ਤਾਂ ਆਪਣਾ ਬੱਚੇ ਸਕੂਲ ਲਾਉਣੇ ਸੀ ਉੱਥੇ ਮਹਾਰਾਜ ਪ੍ਰੇਮਰੇ ਸੌਰੇ ਸੀਗੇ। ਅੱਛਾ ਜੀ। ਉਸ ਕਰਕੇ ਮਹਾਰਾਜ ਪ੍ਰੇਮਰੇ ਬੱਚੇ ਰਹੇ ਉੱਥੇ ਉੱਥੇ ਮਕਾਨ ਮੜਾ ਕੇ ਉੱਥੇ ਰਹਿੰਦਾ ਰਿਹਾ। ਹਾਂਜੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਫੇਰ ਤੁਸੀਂ ਰਾਜਪੁਰਾ ਜਿਹੜੀ ਰਿਹਾਇਸ਼ ਕਰੀ ਆਪਣੀ ਫੇਰ ਉੱਥੇ ਬੱਚਿਆਂ ਨੂੰ ਪੜਾਇਆ। ਹਾਂ ਉੱਥੇ ਜੀ ਬੱਚੇ ਪ੍ਰਾਈਵੇਟ ਸਕੂਲ ਚ ਲਾਏ ਸੀਗੇ। ਜੀ। ਇੰਨੇ ਬੱਚੇ ਉੱਥੇ ਪੜਦੇ ਤੇ ਤੇ ਨਾਲ ਹੀ ਉੱਥੋਂ ਦਾ ਘਰ ਚਲੋ ਦਿੱਕਤ ਨਹੀਂ ਸੀ ਵੀ ਕਿ ਜਾਣ ਸਾਡਾ ਜਿਹੜਾ ਮਕਾਨ ਸੀਗਾ ਉਹ ਸਕੂਲ ਦੇ ਨੇੜੇ ਹੁੰਦਾ ਸੀਗਾ ਅੱਛਾ ਜੀ ਹਾਂਜੀ ਉਸ ਤੋਂ ਬਾਅਦ ਬੱਚੇ ਚਲ ਵਡਾ ਬੱਚਾ ਜਿਹੜਾ ਨੇ ਪਲੱਸ 2 ਕਰਕੇ ਉਸ ਤੋਂ ਬਾਅਦ ਉਹਨੂੰ ਅੰਬਾਲਾ ਇਸ ਨੂੰ ਐਡਮਿਸ਼ਨ ਮਿਲੀ ਹੈ ਹੂੰ ਪੋਲੀ ਟੈਕਨੀਕਲ ਚ ਉੱਥੋਂ ਨੇ ਆਪਣਾ ਡਿਪਲੋਮਾ ਕੀਤਾ ਤੇ ਛੋਟੇ ਬੱਚੇ ਉੱਥੇ ਹੀ ਪੜ ਕੇ ਆਪਣਾ ਉਹਨਾਂ ਨੇ ਯੂਨੀਵਰਸਿਟੀ ਤੋਂ ਬੀਏ ਮੇ ਕੀਤੀ ਹੈ ਹੂੰ ਤਾਂ ਹੁਣ ਜਿਹੜੇ ਬੱਚੇ ਆ ਉਹ ਤਾਂ ਆਪਣੀ ਆਪਣੀ ਲੈਣਾ ਚ ਆਪਣਾ ਕੰਮਕਾਰ ਕਰਦੇ ਆ ਜੀ ਮਤਲਬ ਸਾਡੇ ਸਿਰ ਤੇ ਉਹਨਾਂ ਦਾ ਕੋਈ ਬਚਨ ਨਹੀਂ ਹਮ ਅਸੀਂ ਆਪਣਾ ਖੇਤੀਬਾੜੀ ਚ ਪਰ ਗੱਲ ਇਹ ਹੈ ਕਿ ਸਾਡੇ ਤੋਂ ਜਿਹੜਾ ਬਚਪਨ ਦਾ ਪੜਾਈ ਦਾ ਟਾਈਮ ਸੀਗਾ ਹਾਂਜੀ ਉਦੋਂ ਉਹ ਉਦੋਂ ਕਿਹੜਾ ਇਸ ਤਰ੍ਹਾਂ ਸਿਸਟਮ ਸੀ ਯਾਦ ਆਉਂਦਾ ਹੈ ਕਿ ਨੰਨੇਵਲੇ ਸਕੂਲ ਜੇ ਤਾਂ ਮੁਖਮੇਲਪੁਰ ਤੋਂ ਜਾਂਦੇ ਸੀਗੇ 3 ਕਿਲੋਮੀਟਰ ਤਕਰੀਬਨ ਸਾਢੇ 3 ਪੈਂਦਾ ਸੀਗਾ ਪੈਦਲ ਜਾਂ ਕੋਈ ਰਾਹ ਨਹੀਂ ਸੀ ਹੁੰਦਾ ਬੱਚਾ ਉਹਨੂੰ ਘੁੰਮ ਕੇ ਜਾਂਦੇ ਸੀਗੇ ਹਮ ਔਰ ਕਈ ਵਾਰੀ ਹੁੰਦਾ ਸੀਗਾ ਵੀ ਕਿ ਇੱਕ ਸਾਈਕਲ ਹੁੰਦਾ ਸੀ 6 ਜਣੇ ਅਸੀਂ ਹੁੰਦੇ ਸੀਗੇ ਹਮ ਵਾਸਤੇ ਆਪਣੇ ਉਤੇ ਟੰਗੇ ਹਾਂਜੀ ਔਰ ਆਪਣਾ ਇੱਕ ਜੜਾ ਰੋੜੀ ਜਾਂਦਾ ਤਾਂ ਬਾਰੀ-ਬਾਰੀ ਹੂੰ ਤੇ ਉਸੇ ਤੇ ਆ ਜਾਣਾ ਮਤਲਬ ਕਿ ਵਸਤੇਆਂ ਲਈ ਸਾਈਕਲ ਸੀ ਆਪਣੇ ਜਾਣ ਲਈ ਵਸਤੇਆਂ ਲਈ ਸਾਈਕਲ ਸੀਗਾ ਹੂੰ ਔਰ ਉਸ ਟਾਈਮ ਸਾਨੂੰ ਤਕਰੀਬਨ ਖਰਚਾ ਮਿਲਦਾ ਹੁੰਦਾ ਸੀਗਾ 25 ਪੈਸੇ ਤਕਰੀਬਨ ਅੱਛਾ ਜੀ 6 ਜਣਿਆਂ ਨੂੰ 25 ਪੈਸੇ ਚ ਖਾਣ ਪੀਣ ਲਈ ਅੱਛਾ ਜੀ ਫੀਸ ਤੁਹਾਡਾ ਅੱਛਾ ਜੀ 25 ਪੈਸਿਆਂ ਦੇ ਵਿੱਚ ਫਿਰ ਕੀ ਕੀ ਆਉਂਦਾ ਹੁਣ 25 ਪੈਸਿਆਂ ਦੇ ਵਿੱਚ ਗਏ ਹੁੰਦਾ ਸੀਗਾ ਵੀ ਬੱਚਿਆਂ ਦੇ ਖਾਣੇ ਜਿਹੜੇ ਜਿਵੇਂ ਉਸ ਟਾਈਮ ਹੁੰਦਾ ਸੀਗਾ ਮੂੰਗਫਲੀ ਲੈ ਲਈ ਤੀਲਾ ਦੀ ਰੋੜੀ ਵਾਲੇ ਲਈ ਪਰ ਉਹ ਇਹ ਸਿਸਟਮ ਨਹੀਂ ਸੀ ਕਿ ਚਾਕਲੇਟ ਵਗੈਰਾ ਇਹ ਚੀਜ਼ਾਂ ਤਾਂ ਸੀਗੀਆਂ ਨਹੀਂ ਚਿਪਸ ਕੋਈ ਇਹ ਹੀ ਤੇ ਫਿਰ 25 ਪੈਸੇ ਚ 6 ਜਣਿਆਂ ਦਾ ਸਰ ਦਾ 25 ਪੈਸੇ ਚ ਇਹ ਹੁੰਦਾ ਸੀਗਾ ਵੀ ਅਸੀਂ ਹੌਲੇ ਹੌਲੇ ਆਈ ਜਾਂਦੇ ਹਾਂ ਨਾਲ ਖਾਈ ਜਾਂਦੇ ਹਾਂ ਘਰ ਤੱਕ ਨਹੀਂ ਮੁੱਕਦਾ ਸੀਗਾ 3 ਕਿਲੋਮੀਟਰ ਫੀਸ ਕਿੰਨੀ ਸੀ ਜੀ ਤੁਹਾਡੀ ਸਕੂਲ ਦੀ ਉਸ ਟਾਈਮ ਉਦੋਂ 2 ਪੈਸੇ 3 ਪੈਸੇ ਫਿਰ ਆਉਣਾ ਹੋਵੇ ਫਿਰ 2 ਆਨੇ ਹੋਵੇ ਅੱਛਾ ਜੀ ਤਾਂ ਫੀਸ ਹੁੰਦੀ ਸੀ ਸਰਕਾਰੀ ਸਕੂਲ ਸੀ ਹਾਂ ਬਿਲਕੁਲ ਤੇ ਹੁਣ ਦੇ ਸਮੇਂ ਦਾ ਉਦੋਂ ਸਮੇਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ ਜਿਹੜਾ ਪੈ ਗਿਆ ਤੇ ਉਦੋਂ ਕੋਈ ਇਸ ਤਰ੍ਹਾਂ ਦੀ ਚੀਜ਼ ਕੋਈ ਟੈਲੀਵਿਜ਼ਨ ਵਗੈਰਾ ਕੁਝ ਵੀ ਨਹੀਂ ਸੀ ਉਦੋਂ ਨਹੀਂ ਸਾਡੇ ਟਾਈਮ ਤੇ ਤਾਂ ਅਸੀਂ ਇਹ ਦੇਖਿਆ ਵੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਇੱਕ ਸ਼ੁਰੂ ਚ ਰੇਡੀਓ ਆਇਆ ਸੀਗਾ ਹਾਂ ਜੀ ਸਟਰ ਛੋਟਾ ਹਾਂਜੀ ਤਾਂ ਉਹ ਅਸੀਂ ਦੇਖਿਆ ਬਜ਼ੁਰਗ ਸਾਡੇ ਕੋਲ ਸੀ ਇਹ ਹੀ ਹੁੰਦਾ ਸੀਗਾ ਇੱਕ ਹਾਂਜੀ ਉਹ ਆਪਣਾ ਰੇਡੀਓ ਰੱਖਦਾ ਸੀ ਉਹ ਜਦ ਹਾਲ ਚਲਾਉਂਦਾ ਸੀ ਨਾ ਉਸੇ ਨਾਲ ਬੰਨ੍ਹ ਦਿੰਦਾ ਸੀ ਅੱਛਾ ਜੀ ਹੈ ਆਪਣਾ ਰੇਡੀਓ ਬਹੁਤ ਪੁਰਾਣਾ ਸੰਨ ਬੋਡੇ ਚ ਪਾ ਕੇ ਵੀ ਹੁੰਦਾ ਸੀਗਾ ਟੀਵੀ ਨਹੀਂ ਸੀਗੇ ਹੁੰਦੇ ਹਮ ਜਦੋਂ ਤੁਸੀਂ ਕੰਬਾਈਨਾ ਦਾ ਕੰਮ ਕਰਦੇ ਸੀ ਉਸ ਟਾਈਮ ਟੀਵੀ ਆਇਆ ਸੀਗਾ ਫੇ ਅਸੀਂ ਵੀ ਸਾਡੇ ਉਥਮ ਖੇਲ ਪਰ ਲੈਂਦਾ ਸੀਗਾ ਸਭ ਤੋਂ ਪਹਿਲਾਂ ਇੱਕ ਵਾਈਟ ਟੀਵੀ ਹੁੰਦਾ ਸੀਗਾ ਅੱਛਾ ਜੀ ਔਰ ਬਹੁਤ ਕਦੇ ਚੈਨਲ ਫੜ ਲੈਣਾ ਉਹਨੇ ਕਦੇ ਨਹੀਂ ਫੜਨਾ ਹਾਂ ਐਂਟੀਨਾ ਸਟਕ ਕਰਨੇ ਕਰ ਪਰ ਜਦੋਂ ਅਸੀਂ ਪੜ੍ਹੇ ਉਸ ਟਾਈਮ ਉੱਥੇ ਲਾਈਟ ਨਹੀਂ ਸੀ ਹੁੰਦੀ ਹੂੰ ਮਤਲਬ ਮਿੱਟੀ ਦੇ ਤੇਲ ਦੇ ਲੈਂਪ ਵਾਲ ਕੇ ਅਸੀਂ ਪੜ੍ਹਦੇ ਹੁੰਦੇ ਸੀ ਰਾਤ ਨੂੰ ਅੱਛਾ ਜੀ ਇੰਨੀ ਮਤਲਬ ਪੜਾਈ ਦੀ ਉਹ ਨਹੀਂ ਸੀ ਹੁੰਦੀ ਪਰ ਫਿਰ ਵੀ ਅਸੀਂ ਬਜ਼ੁਰਗਾਂ ਨੇ ਪੜਾਏ ਆ ਹੂੰ ਕਿੱਥੋਂ ਤੱਕ ਪੜ੍ਹੇ ਈ ਤੁਸੀਂ ਮੈਂ میٹرਕ ਕੀਤੀ ਅੱਛਾ ਜੀ ਨਨੇਓੜੇ ਤੁਸੀਂ ਨਨੇਓੜੇ ਠੀਕ ਹੈ ਜੀ ਤੇ ਜਿਸ ਤਰ੍ਹਾਂ ਗੱਲ ਕਰਦੇ ਆਂ ਵੀ ਆਉਣ ਜਾਣ ਦਾ ਵੀ ਕੋਈ ਇੰਨਾ ਪ੍ਰਬੰਧ ਨਹੀਂ ਸੀ ਫੇਰ ਵੀ ਚਾਹ ਸੀ ਖੇਡਾਂ ਵੀ ਅਲੱਗ ਸੀ ਹਾਂ ਸਾਡੇ ਖੇਡਾਂ ਅਲੱਗ ਸੀਗਾ ਉਸ ਟਾਈਮ ਪਹਿਲਾਂ ਸੁਰੂ ਚ ਹੁੰਦਾ ਸੀਗਾ ਜਿਆਦਾ ਤੱਤਾ ਹੀ ਹੁੰਦਾ ਸੀਗੇ ਜੀ ਕਿ ਪੇਠੂ ਗੇਲੇ ਗੁੱਲੀ ਡੰਡਾ ਹੂੰ ਤੇ ਇੱਕ ਪੀਚੋ ਹੁੰਦੀ ਸੀ ਉਹ ਜ਼ਿਆਦਾ ਖੇਲ ਤਾਂ ਕੁੜੀਆਂ ਦਾ ਹੁੰਦਾ ਸੀ ਪਰ ਅਸੀਂ ਸਾਡੀ ਦੋ ਭੈਣਾਂ ਸੀ ਅਸੀਂ ਨਾਲ ਰਲ ਕੇ ਸਾਰੇ ਵਿੱਚ ਖੇਡ ਹੀ ਜਾਂਦੇ ਸੀ ਹੂੰ ਤੇ ਉਸ ਤੋਂ ਬਾਅਦ ਫਿਰ ਅਸੀਂ ਸਕੂਲ ਚ ਬਾਲੀਬਾਲ ਓਕੇ ਉਹ ਵੀ ਖੇਡੇ ਆ ਅੱਛਾ ਜੀ ਫਿਰ ਸ਼ੌਕ ਹੋ ਗਿਆ ਜਿਹੜੇ ਸਾਨੂੰ ਪੈਸੇ ਖਰਚੇ ਵਾਸਤੇ ਮਿਲਦੇ ਉਹ ਇਕੱਠੇ ਕਰਕੇ ਅਸੀਂ ਆਪਣੀ ਬਾਲ ਲਿਆਦੇ ਸੀ ਅੱਛਾ ਜੀ ਹਾਂ ਹਾਂ ਓਕੇ ਉਹ ਵੀ ਲੈਂਦੀ ਆ ਹੂੰ ਮਤਲਬ ਇਸ ਤਰ੍ਹਾਂ ਖੇਲਦੇ ਹੁੰਦੇ ਸੀ ਹਮ ਸਾਡੇ ਮਾਮਾ ਜੀ ਉਹਨੇ ਨਾਲ ਖੇਡਦੇ ਹੁੰਦੇ ਸਾਡੇ ਵੀ ਕਿਤੇ ਬਾਹਰ ਜਾ ਕੇ ਨਾ ਖੇਡਣਾ ਠੀਕ ਹੈ ਜੀ ਮਤਲਬ ਕਿ ਉਹ ਗੱਲ ਫਿਰ ਸੱਚੀ ਹੋ ਗਈ ਵੀ ਜਿੱਦਾਂ ਅੱਜ ਦੇ ਬੱਚੇ ਨੇ ਉਹ ਮਹਿਸੂਸ ਕਰਦੇ ਨੇ ਵੀ ਤੁਸੀਂ ਐਨੇ ਭੈਣ ਭਰਾ ਸੀ ਵੀ ਖੋਖ ਹੋ ਵੀ ਜੇ ਤੁਸੀਂ ਖੇਡਣੀ ਚਾਹੋ ਤਾਂ ਘਰ ਦੀ ਟੀਮ ਬਣ ਜਾਓ ਹਾਂ ਖੋਖ ਖੋਖ ਬਹੁਤ ਖੇਲੇ ਹੂੰ ਬਾਸਕਟ ਵਾਲ ਹੋਗੀ ਕੋਕੋ ਹੋਗੀ ਜੀ ਖਾਣ ਪੀਣ ਦਾ ਕੀ ਫਰਕ ਸੀਗਾ ਹੁਣ ਨਾਲੋਂ ਦੇਖੋ ਖਾਣ ਪੀਣ ਦਾ ਤੇ ਇਹ ਵੀ ਹੋਣ ਜਿਹੜੀ ਚੀਜ਼ਾਂ ਨੇ ਹੁਣ ਤਾਂ ਬਣਾਉਟੀ ਚੀਜ਼ਾਂ ਸਾਰੀਆਂ ਹੋ ਗਿਆ ਉਹਦੇ ਹਰ ਇੱਕ ਚੀਜ਼ ਪਿਓਰ ਹੁੰਦੀ ਸੀ ਘਰ ਦੇ ਖਾਣੇ ਹੁੰਦੇ ਸੀ ਹਮ ਸਰਦੀਆਂ ਚ ਮੱਕੀ ਦੀ ਰੋਟੀ ਸਾਗ ਹੋ ਗਿਆ ਹਾਂਜੀ ਹਾਂਜੀ ਪੰਜੀੜੀ ਬਣਾ ਲੈਣੀ ਉਹ ਖਾ ਲੈਣੀ ਹਮ ਅੱਛਾ ਇੱਕ ਖਾਸੀਅਤ ਹੁੰਦੀ ਸੀ ਉਸ ਪਰਿਵਾਰ ਚ ਉੱਥੇ ਸਾਡੇ ਕੋਲ ਕਿ ਹਰ ਰੋਜ਼ ਸ਼ਾਮ ਨੂੰ ਚਾਵਲ ਤੇ ਮਸਲੀ ਦੀ ਦਾਲ ਬਣਦੀ ਸੀ ਉਹ ਸਾਰਿਆਂ ਨੇ ਚਾਵਲ ਕਿਸੇ ਨੇ ਦੁੱਧ ਨਾਲ ਖਾ ਲੈਨੇ ਹੂੰ ਕਿਸੇ ਨੇ ਮਸਰੀ ਦੀ ਜ਼ਾਲ ਨਾਲ ਖਾ ਲੈਨੇ अच्छा जी और रोटी नाल जरूर खानी चले एक खाओ दो खाओ पर वो चीज आम ਬਣਦੀ ਹੁੰਦੀਆਂ ਸੀ ਉਹ ਸ਼ਾਇਦ ਇਸ ਕਰਕੇ ਸੀ ਵੀ ਜਦੋਂ ਤੁਸੀਂ ਜਿਹੜਾ ਹੱਥੀਂ ਕੰਮ ਕਰਦੇ ਹੋ ਜ਼ੋਰ ਦਾ ਸ਼ਾਮ ਨੂੰ 4:00 ਵਜੇ ਦੇ ਟਾਈਮ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਵੀ ਭੁੱਖ ਨਾ ਲੱਗੇ ਰੋਟੀ ਜਦੋਂ ਤੱਕ ਤਿਆਰ ਹੋਉਂਦੋਂ ਇੱਕ ਹੁੰਦਾ ਸੀਗਾ ਜਦੋਂ 4:00 ਵਜੇ ਮਤਲਬ ਦੁਪਹਿਰ ਨੂੰ 12:00 1:00 ਵਜੇ ਰੋਟੀ ਖਾਧੀ ਹੈ ਹਾਂਜੀ 4:00 5:00 ਵਜੇ ਭੁੱਖ ਲੱਗ ਗਈ ਹਾਂਜੀ ਉਦੋਂ ਗੂੜ ਨਾਲ ਦੁੱਧ ਜਿਹੜਾ ਚਾਟੀ 'ਚ ਮਤਲਬ ਕਾੜਨੀ ਚ ਕੱਢਦਾ ਹੁੰਦਾ ਕਾੜਨੀ ਚ ਰੱਖਿਆ ਹੁੰਦਾ ਸੀਗਾ ਹਾਂਜੀ ਬੜਾ ਸਾਨੂੰ ਗਲਾਸ ਗਲਾਸ ਮਿਲਦਾ ਜਾਂਦਾ ਸੀ ਤੇ ਨਾਲ ਗੁੜ ਦੀ ਰੋਟੀ ਉਹ ਬੜਾ ਟੇਸਟੀ ਵੀ ਹੁੰਦਾ ਸੀਗਾ ਹੂੰ ਤੇ ਉਹੀ ਚੀਜ਼ਾਂ ਦਾ ਚਾਹ ਸੀ ਖਾਣ ਪੀਣ ਦਾ ਵੀ ਹੁਣ ਇਹ ਸਮਾਂ ਹੋ ਗਿਆ ਇਹ ਚੀਜ਼ ਮਿਲੂਗੀ ਇਹ ਕਾਸ਼ ਹਾਂਜੀ ਜਿਸ ਤਰ੍ਹਾਂ ਤੁਸੀਂ ਨੇ ਸਾਈਕਲ ਦਾ ਜ਼ਮਾਨਾ ਵੀ ਦੇਖਿਆ ਉਸ ਤੋਂ ਬਾਅਦ ਜਿਹੜਾ ਆਉਣ ਜਾਣ ਦੇ ਸਾਧਨ ਨੇ ਉਹਨਾਂ 'ਚ ਕੀ ਕੀ ਫਰਕ ਆਇਆ ਹੁਣ ਤੱਕ ਜਿਹੜਾ ਆਉਣ ਜਾਣ ਦਾ ਸਾਧਨ ਹੈ ਲੋਕਲ ਤਾਂ ਜਿਹੜਾ ਸਾਈਕਲ ਤੇ ਚੱਲਦਾ ਹੀ ਸੀਗਾ ਉਦੋਂ ਮੜਾ ਮਟਰ ਸਾਈਕਲ ਸੇ ਸਾਡੀ ਜ਼ਿੰਦਗੀ ਚ ਆਇਆ ਜੇ ਕਿਤੇ ਜਾਣਾ ਰਿਸ਼ਤੇਦਾਰੀ ਸੇ ਜਾਂ ਕਿਤੇ ਵੀ ਜਾਣਾ ਹਾਂਜੀ ਸਾਈਕਲ ਤੇ ਜਾਣਾ ਅਸੀਂ ਪੈਦਲ ਵੀ 40 40 ਕਿਲੋਮੀਟਰ ਤੱਕ ਪੈਦਲ ਵੀ ਅਸੀਂ ਚੱਲਦੇ ਰਹੇ ਹਾਂ ਹਾਂਜੀ ਜਿਵੇਂ ਮੁਖਮੇਲਪੁਰ ਤੋਂ ਮੇਰੇ ਪਿੰਡਾ ਪੰਜੋਖਰਾ ਸਾਹਿਬ ਹਾਂਜੀ ਉੱਥੇ ਜਾਣ ਵਾਸਤੇ ਸਾਡੇ ਇੱਕ ਮਟੇ ਢੀਂਡਾ ਹੁੰਦਾ ਸੀ ਆ ਉਹ ਸਾਨੂੰ 20 18 ਕਿਲੋਮੀਟਰ ਤਕਰੀਬਨ ਮੁਖਮੇਲਪੁਰ ਤੋਂ ਪੈਂਦਾ ਸੀ ਉੱਥੋਂ ਪੈਦਲ ਜਾਣਾ ਉੱਥੋਂ ਫਿਰ ਆਪਣਾ ਬੱਸ ਫੜਨੀ ਅੱਛਾ ਫਿਰ ਅੰਬਾਲੇ ਜਾਣਾ ਫਿਰ ਅੰਬਾਲੇ ਤੋਂ ਪੰਜੋਖਰਾ ਥਕਾਵਟ ਨਹੀਂ ਸੀ ਹੁੰਦੀ ਨਹੀਂ ਮਤ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਅੱਛਾ ਕਪੂਰੀ ਦਾ ਮੇਲਾ ਹੁੰਦਾ ਸੀਗਾ ਉਹ ਦੇਖਣ ਜਾਣਾ ਛੁੱਟੀਆਂ 'ਚ ਹਾਂਜੀ ਸਾਡੇ ਇੱਕ ਨੰਨੇੋਲੇ ਮੇਲਾ ਹੁੰਦਾ ਸੀ ਅਠੇੋਂ ਦਾ ਮੇਲਾ ਭਰਦਾ ਸੀ ਅੱਛਾ ਜੀ ਉਹ ਜਿਹੜੇ ਮੇਲੇ ਦੇਖਣ ਜਾਂਦੇ ਸੀ ਉਹ ਵੀ ਪੈਦਲ ਹਾਂ ਪੈਦਲ ਜਾਂਦੇ ਸੀ ਇਕੱਠੇ ਹੋ ਕੇ ਅੱਛਾ ਜੀ ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਤੁਹਾਡੇ ਦੇਖਦੇ ਦੇਖਦੇ ਕੀ ਕੀ ਚੀਜ਼ ਆਈਆਂ ਉਸ ਤੋਂ ਬਾਅਦ ਮੋਟਰਸਾਈਕਲ ਅੱਛਾ ਜੀ ਮੈਂ ਅਸੀਂ ਫਿਰ ਪੂਲਟ ਮੋਟਰਸਾਈਕਲ ਵੀ ਰੱਖਿਆ ਕਾਰ ਰੱਖੀ ਜੀਪ ਵੀ ਰੱਖੀ ਹੈ ਹਾਂ ਅੱਜ ਵੀ ਰੱਖੀ ਜਾਂਦੇ ਆ ਚਲਾਈ ਜਾਂਦੇ ਆ ਹਾਂ ਮਤਲਬ ਕਿ ਉਹ ਸਾਰੀਆਂ ਚੀਜ਼ਾਂ ਤੁਸੀਂ ਚਲਾ ਲੈਣੇ ਆ ਹਾਂ ਅੱਜ ਵੀ ਚਲਾ ਲੈਣੇ ਆ ਜੀ ਬਿਲਕੁਲ ਕਿਉਂਕਿ ਕੰਬਾਈਨਾਂ ਦਾ ਕੰਮ ਕੀਤਾ ਇਸ ਕਰਕੇ ਨਾਲ-ਨਾਲ ਇਹ ਸਾਰੀਆਂ ਚੀਜ਼ਾਂ ਵੀ ਤੇ ਇਹ ਲੱਗਦਾ ਵੀ ਉਦੋਂ ਸੌਖਾ ਸੀ ਸਮਾਂ ਜਾਂ ਹੁਣ ਨਹੀਂ ਸਾਨੂੰ ਦੇਖੋ ਔਖੇ ਸੌਖੇ ਦਾ ਚੱਲਦਾ ਰਿਹਾ ਨਾ ਚੱਲਦਾ ਰਿਹਾ ਕੰਮ ਸੰਘਰਸ਼ਮਈ ਜ਼ਿੰਦਗੀ ਜ਼ਰੂਰ ਜੀਏ ਪਰ ਖੁਸ਼ੀ ਹੋ ਕੇ ਆਪਣੇ ਹੂੰ ਜ਼ਿੰਦਗੀ ਕੱਟੀ ਐ ਵਧੀਆ ਕੰਮ ਅਸੀਂ ਸੰਤੁਸ਼ਟ ਰਹੇ ਹਾਂ ਵੀ ਜਿਹੜਾ ਕੰਮ ਅਸੀਂ ਕੀਤਾ ਸਭ ਤੋਂ ਵੱਡੀ ਗੱਲ ਇਹ ਐ ਕਿ ਜਿਹੜਾ ਮੈਨੂੰ ਜੀਵਨ ਸਾਥੀ ਮਿਲਿਆ ਹੂੰ ਉਹਦਾ ਮੈਨੂੰ ਬੜਾ ਖੁਸ਼ਾਹਤ ਰਿਹਾ ਹੈ ਹੂੰ ਹਰ ਟਾਈਮ ਉਹ ਰਾਜਪੁਰੇ ਤੋਂ ਸੀਗੇ ਪੁਰਾਣੇ ਰਾਜਪੁਰੇ ਤੋਂ ਉਹਦੇ ਮਾਤਾ ਪਿਤਾ ਜੀ ਜਿਹੜੇ ਮੇਰੇ ਸੱਸ ਸਹੁਰੇ ਸੀਗੇ ਹਾਂਜੀ ਉਹ ਮਤਲਬ ਗੁਰਸਿੱਖ ਪਰਿਵਾਰ ਸੀਗਾ ਹੂੰ ਉਹਨਾਂ ਦਾ ਵੀ ਸਾਨੂੰ ਬੜਾ ਸਹਾਰਾ ਉਹਨਾਂ ਨੇ ਅੱਲਾ ਸ਼ੇਰੀ ਦੇਣੀ ਨਾ ਨਾ ਕਿਵਲ ਉਹ ਅੱਲਾ ਸ਼ੇਰੀ ਮਿਲਨੀ ਹੂੰ ਤੇ ਫੇਰ ਅਸੀਂ ਉਸੇ ਤਰ੍ਹਾਂ ਮਤਲਬ ਸਾਰੀ ਜਿੰਦਗੀ ਵਧੀਆ ਤਰੀਕੇ ਨਾਲ ਮਤਲਬ ਕਿਤੇ ਗਲਤ ਰਸਤੇ ਅਸੀਂ ਨਹੀਂ ਪਏ ਜੀ ਬਿਲਕੁਲ ਆਪਣੀ ਮਿਹਨਤ ਅੱਜ ਵੀ ਜਿਹੜਾ ਹੈ ਪਤਾ ਨਹੀਂ ਸੈਦ ਪਰਮਾਤਮਾ ਦੀ ਦੇਣ ਹੈ ਕਿ ਇਹ ਜਿਹੜਾ ਸਰੀਰ ਹੈ ਮੇਰਾ 73 ਸਾਲ ਦੀ ਉਮਰ ਉਹ ਚੱਲੀ ਹੈ ਹਾਂਜੀ ਹੂੰ ਕਿ ਸ੍ਰੀ ਠੀਕ ਹੈ ਅੱਜ ਵੀ ਖੇਤ ਖੇਤੀ ਦਾ ਵੀ ਕੰਮ ਕਰੀ ਜਾਂਦੇ ਆ ਬਾਹਰ ਦਾ ਵੀ ਕੰਮ ਕਰੀ ਜਾਂਦੇ ਆ ਹੂੰ ਤੰਦਰੁਸਤੀ ਦਿੱਤੀ ਹੈ ਪਰਮਾਤਮਾ ਨੇ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਹੈ ਇਹ ਹੀ ਜੀ ਕੋਈ ਬਿਮਾਰੀ ਨਹੀਂ ਹੈ ਜਿਹੜੀ ਪਰਮਾਨੈਂਟ ਬਿਮਾਰੀ ਹੈ ਜਿਹਦੇ ਤੋਂ ਅਸੀਂ ਪਰੇਸ਼ਾਨ ਹਾਂ ਜੀ ਬਿਲਕੁਲ ਸੋ ਪਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਆ ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਜੀਵਨ ਸਾਥੀ ਦੀ ਵੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨਾਲ ਵੀ ਤੇ ਤੁਹਾਡੀ ਜਿਹੜੀ ਗੱਲਬਾਤ ਹੈ ਦੁਬਾਰਾ ਤੋਂ ਫੇਰ ਸਾਂਝੀ ਕਰਾਂਗੇ ਇਸ ਪ੍ਰੋਗਰਾਮ ਚ ਲੈ ਕੇ ਹਾਜ਼ਰ ਹੋਵਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ ਸਾਸਰੀਆ